On air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦੇ ਉੱਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਜਨਤਕ ਜਿਹੜਾ ਸੁਣਵਾਈ ਦੇ ਲਈ ਜਿਹੜੀ ਹੈ ਇੱਕ ਵਿਅਕਤੀ ਦੇ ਵੱਲੋਂ ਬੈਗ ਦੇ ਨਾਲ ਜਿਹੜਾ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਤਾਂ ਇਸ ਮਾਮਲੇ ਦੇ ਉੱਤੇ ਜਿਹੜਾ ਹੈ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਉਸ ਅਣਪਛਾਤੇ ਵਿਅਕਤੀ ਨੂੰ ਜਿਹੜਾ ਉਹ ਗ੍ਰਿਫਤਾਰ ਵੀ ਕਰ ਲਿਆ ਗਿਆ। ਤਾਂ ਇਸ ਮਾਮਲੇ ਦੇ ਬਾਰੇ ਹੋਰ ਜਾਣਕਾਰੀ ਲੈਣ ਦੇ ਲਈ ਚੈਨਲ ਹੈੱਡ ਬਲਜੀਤ ਮਰਵਾਹਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਰੇਖਾ ਗੁਪਤਾ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਬਿਲਕੁਲ, ਕਿਉਂਕਿ ਵੱਡੀ ਘਟਨਾ ਹੈਗੀ ਹੈ। ਇਹ ਘਟਨਾ ਜਦੋਂ ਵਾਪਰੀ ਹੈ ਤਾਂ ਕਈ ਸਵਾਲ ਖੜੇ ਹੋ ਗਏ ਨੇ, ਕਿਉਂਕਿ ਮੁੱਖ ਮੰਤਰੀ ਇੱਕ ਅਜਿਹਾ ਆਪਾਂ ਕਹੀਏ ਬਈ ਅਹੁਦਾ ਹੈਗਾ ਕਿ ਜਿਹਦਾ ਸਿਕਿਉਰਿਟੀ ਲੈਪਸ ਹੋ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ, ਔਰ ਜਿੱਥੇ ਵੀ ਉਹ ਜਾਣ, ਘਰ 'ਚ ਹੋਣ, ਦਫ਼ਤਰ 'ਚ ਹੋਣ, ਬਾਹਰ ਹੋਣ, ਸੜਕ ਤੇ ਹੋਣ, ਸੁਰੱਖਿਆ ਘੇਰਾ ਹਮੇਸ਼ਾ ਉਹਨਾਂ ਦਾ 24 ਘੰਟੇ ਆਪਾਂ ਕਹੀਏ ਸੱਤੋਂ ਦਿਨ ਬਣਿਆ ਰਹਿੰਦਾ ਹੈ। ਪਰ ਇਹੀ ਸਵਾਲ ਹੈ ਕਿ ਮੁੱਖ ਮੰਤਰੀ ਆਪਣੀ ਰਿਹਾਇਸ਼ ਤੇ ਸੀਗੇ, ਪੁਲਿਸ ਪੂਰੀ ਲੱਗੀ ਹੋਈ ਸੀਗੀ, ਜਨਤਕ ਸੁਣਵਾਈ ਚੱਲ ਰਹੀ ਸੀ, ਜਨਤਾ ਦਰਬਾਰ ਲੱਗਿਆ ਹੋਇਆ ਸੀ। ਇਸ ਦੌਰਾਨ ਕੋਈ ਵਿਅਕਤੀ ਆਪਣਾ ਇੱਕ ਮਸਲਾ ਲੈ ਕੇ ਆਂਦਾ, ਸ਼ਿਕਾਇਤ ਲੈ ਕੇ ਆਂਦਾ, ਤੇ ਜਦੋਂ ਉਹ ਨੇੜੇ ਪਹੁੰਚਦਾ ਤਾਂ ਜੋ ਉਹਦੇ ਕੋਲ ਬੈਗ ਸੀਗਾ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਤੇ ਹਮਲਾ ਕਰਦਾ। ਖੈਰ, ਪੁਲਿਸ ਵੱਲੋਂ ਤੁਰੰਤ ਉਹਨੂੰ ਫੜ ਲਿਆ ਗਿਆ। ਉਹ ਭੱਜ ਵੀ ਨਹੀਂ ਸਕਦਾ ਸੀ ਕਿਤੇ, ਕਿਉਂਕਿ ਸੀਐਮ ਜਿਹੜਾ ਨਿਵਾਸ ਹੈ, ਰੈਜ਼ੀਡੈਂਸ ਹੈ ਦਿੱਲੀ, ਉਹਦੇ ਘਰ ਦੇ ਅੰਦਰ ਦੀ ਗੱਲ ਹੈ। ਪਰ ਸਵਾਲ ਇਹੀ ਕਿ ਰੇਖਾ ਗੁਪਤਾ ਦਾ ਤਾਂ ਕੋਈ ਏਦਾਂ ਦੀ ਕੰਟਰੋਵਰਸੀ ਹਾਲ ਤੱਕ ਹੋਈ ਨਹੀਂ ਹੈ। ਥੋੜਾ ਚਿਰ ਹੋ ਗਿਆ ਉਹਨਾਂ ਨੂੰ ਮੁੱਖ ਮੰਤਰੀ ਦਾ ਅਹੁਦਾ ਸੰਭਾਲੇ ਹੋਏ, ਕੋਈ ਏਦਾਂ ਦਾ ਉਹਨਾਂ ਨੇ ਕੋਈ ਆਪਾਂ ਕਹੀਏ ਬਈ ਕੋਈ ਵਿਵਾਦ ਵੀ ਸ਼ਾਇਦ ਸਟੇਟਮੈਂਟ ਰਾਹੀਂ ਵੀ ਉਹਨਾਂ ਦੇ ਸਾਹਮਣੇ ਨਹੀਂ ਆਇਆ ਜਿਸ ਨਾਲ ਕਿ ਕਈ ਕਿਸੇ ਦੀ ਭਾਵਨਾ ਨੂੰ ਕੋਈ ਆਪਣਾ ਠੇਸ ਪਹੁੰਚੀ ਹੋਵੇ। ਹੁਣ ਇਹ ਚੀਜ਼ ਪੁਲਿਸ ਪੜਤਾਲ ਕਰ ਰਹੀ ਹੈ ਵੀ ਹਮਲਾ ਕਰਨ ਵਾਲਾ ਕਿਸੇ ਰਾਜਨੀਤਿਕ ਦਲ ਦਾ ਹੈ ਜਾਂ ਉਹਦਾ ਕੋਈ ਕੰਮ ਨਹੀਂ ਹੋ ਰਿਹਾ ਸੀ ਉਸ ਕਰਕੇ ਉਹ ਨਿਰਾਸ਼ ਸੀਗਾ, ਜਾਂ ਸਿਸਟਮ ਤੋਂ ਕੋਈ ਨਿਰਾਸ਼ਾ ਸੀਗੀ। ਇਸ ਚੀਜ਼ ਨੂੰ ਲੈ ਕੇ ਪੁਲਿਸ ਇੰਕੁਆਇਰੀਆਂ ਕਰ ਰਹੀ ਹੈ। ਥੋੜੀ ਦੇਰ ਚੋਂ ਸਾਹਮਣੇ ਆ ਜਾਏਗਾ ਵੀ ਹਮਲਾ ਕਰਨ ਵਾਲਾ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ, ਕਿਸ ਮਕਸਦ ਨਾਲ ਆਇਆ ਸੀ, ਕੀ ਮਸਲਾ ਲੈ ਕੇ ਆਇਆ ਸੀ। ਪਰ ਉਹੀ ਗੱਲ ਕਿ ਜੇ ਮੁੱਖ ਮੰਤਰੀ ਤੇ ਦਿੱਲੀ ਦੇ ਵਿੱਚ ਉਹਦੇ ਘਰ ਤੇ ਜੇ ਹਮਲਾ ਹੋ ਸਕਦਾ ਹੈ, ਤਾਂ ਫੇਰ ਉਹੀ ਗੱਲ ਆ ਜਾਂਦੀ, ਇੱਕ ਕਾਮਨ ਜਿਹੀ ਗੱਲ ਹੈ ਕਿ ਆਮ ਬੰਦੇ ਦੀ ਕੀ ਸਿਕਿਉਰਿਟੀ ਪੁਲਿਸ, ਖਾਸ ਕਰ ਦਿੱਲੀ ਪੁਲਿਸ ਦਿੱਲੀ ਦੇ ਵਿੱਚ ਕਰ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਸਰ।
ਜੀ।
ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੀ ਮੁੱਖ ਮੰਤਰੀ ਜਿਹੜੀ ਹੈ ਰੇਖਾ ਗੁਪਤਾ ਦੇ ਉੱਤੇ ਜਿਹੜਾ ਹੈ ਉਹ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦੇ ਘਰ ਦੇ ਵਿੱਚ ਜਨਤਕ ਸੁਣਵਾਈ ਹੋ ਰਹੀ ਸੀ। ਇੱਕ ਵਿਅਕਤੀ ਜਿਹੜਾ ਹੈ ਅਣਪਛਾਤਾ ਵਿਅਕਤੀ ਆਪਣੀ ਸ਼ਿਕਾਇਤ ਲੈ ਕੇ ਆਉਂਦਾ ਹੈ, ਤਾਂ ਜਦੋਂ ਸ਼ਿਕਾਇਤ ਲੈ ਕੇ ਆਉਂਦਾ ਤਾਂ ਉਸ ਦੇ ਵੱਲੋਂ ਜਿਹੜਾ ਬੈਗ ਦੇ ਨਾਲ ਹਮਲਾ ਕੀਤਾ ਜਾਂਦਾ। ਤਾਂ ਇੱਥੇ ਇਹ ਵੀ ਦੱਸ ਦਈਏ ਕਿ ਮੁੱਖ ਮੰਤਰੀ ਦੇ ਕੋਲ ਜਿਹੜੀ ਆ ਪੁਲਿਸ ਹੁੰਦੀ ਹੈ, ਪੁਲਿਸ ਦੇ ਵੱਲੋਂ ਸਾਰੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਮੁੱਖ ਮੰਤਰੀ ਦੀ ਸੁਰੱਖਿਆ ਦੇ ਲਈ ਜਿਹੜੇ ਆ ਸਾਰੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਸਾਰੇ ਸੁਰੱਖਿਆ ਦੇ ਪ੍ਰਬੰਧ ਹੋਣ ਤੋਂ ਬਾਅਦ ਵੀ ਜਿਹੜਾ ਇੱਕ ਅਣਪਛਾਤੇ ਵਿਅਕਤੀ ਦੇ ਵੱਲੋਂ ਸੀਐਮ ਦੇ ਉੱਤੇ ਜਿਹੜਾ ਹੈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਵਿਅਕਤੀ ਦੇ ਵੱਲੋਂ ਇਹ ਹਮਲਾ ਕੀਤਾ ਜਾਂਦਾ ਹੈ ਤਾਂ ਜਿਹੜੀ ਮੌਕੇ ਤੇ ਪੁਲਿਸ ਮੌਜੂਦ ਹੁੰਦੀ ਹੈ, ਉਸ ਦੇ ਵੱਲੋਂ ਜਿਹੜਾ ਹੈ ਇਸ ਵਿਅਕਤੀ ਨੂੰ, ਅਣਪਛਾਤੇ ਵਿਅਕਤੀ ਨੂੰ ਕਾਬੂ ਕਰ ਲਿਆ ਜਾਂਦਾ ਤੇ ਇਸ ਦੇ ਉੱਤੇ ਜਿਹੜੀ ਹੈ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਚੈਨਲ ਹੈੱਡ ਬਲਜੀਤ ਮਰਵਾਹਾ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਹੈ ਕਿ ਜਦੋਂ ਕਿ ਇੱਕ ਮੁੱਖ ਮੰਤਰੀ ਦੇ ਉੱਤੇ ਇਸ ਤਰ੍ਹਾਂ ਹਮਲਾ ਹੋ ਸਕਦਾ, ਉਹ ਪੂਰੀ ਸੁਰੱਖਿਆ ਦੇ ਵਿੱਚ ਨੇ।
ਪੂਰੀ ਪੁਲਿਸ ਫੋਰਸ ਜਿਹੜੀ ਆ ਉਹ ਤਾਇਨਾਤ ਆ, ਉਹਨਾਂ ਦੇ ਉੱਤੇ ਅਜਿਹਾ ਹਮਲਾ ਹੋ ਸਕਦਾ ਤਾਂ ਜਿਹੜੇ ਆ ਆਮ ਲੋਕਾਂ ਦੀ ਜ਼ਿੰਦਗੀ ਉਹ ਕਿਸ ਤਰ੍ਹਾਂ ਸੁਰੱਖਿਅਤ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਸੀ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਪੁਲਿਸ ਜਿਹੜੀ ਮੌਕੇ ਤੇ ਮੌਜੂਦ ਸੀ, ਤਾਂ ਵਿਅਕਤੀ ਨੂੰ ਜਿਹੜਾ ਅਣਪਛਾਤੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੋ ਸਕਦਾ ਹੈ ਕਿ ਉਹ ਵਿਅਕਤੀ ਕਿਸੇ ਦੂਜੀ ਪਾਰਟੀ ਦੇ ਨਾਲ ਜਿਹੜਾ ਉਹ ਸੰਬੰਧ ਰੱਖਦਾ ਹੋਵੇ, ਪਰ ਇਸ ਮਾਮਲੇ ਦੇ ਬਾਰੇ ਹਲੇ ਕੋਈ ਵੀ ਪੁਸ਼ਟੀ ਨਹੀਂ ਹੋਈ। ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ। ਜਦੋਂ ਵੀ ਕੋਈ ਨਵੀਂ ਅਪਡੇਟ ਆਵੇਗੀ, ਵਿਅਕਤੀ ਦਾ ਨਾਮ, ਉਮਰ ਜੋ ਵੀ ਪਤਾ ਸਾਹਮਣੇ ਆਵੇਗਾ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। On air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦੇ ਉੱਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਜਨਤਕ ਜਿਹੜਾ ਸੁਣਵਾਈ ਦੇ ਲਈ ਜਿਹੜੀ ਹੈ ਇੱਕ ਵਿਅਕਤੀ ਦੇ ਵੱਲੋਂ ਬੈਗ ਦੇ ਨਾਲ ਜਿਹੜਾ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਤਾਂ ਇਸ ਮਾਮਲੇ ਦੇ ਉੱਤੇ ਜਿਹੜਾ ਹੈ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਉਸ ਅਣਪਛਾਤੇ ਵਿਅਕਤੀ ਨੂੰ ਜਿਹੜਾ ਉਹ ਗ੍ਰਿਫਤਾਰ ਵੀ ਕਰ ਲਿਆ ਗਿਆ। ਤਾਂ ਇਸ ਮਾਮਲੇ ਦੇ ਬਾਰੇ ਹੋਰ ਜਾਣਕਾਰੀ ਲੈਣ ਦੇ ਲਈ ਚੈਨਲ ਹੈੱਡ ਬਲਜੀਤ ਮਰਵਾਹਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਰੇਖਾ ਗੁਪਤਾ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਬਿਲਕੁਲ, ਕਿਉਂਕਿ ਵੱਡੀ ਘਟਨਾ ਹੈਗੀ ਹੈ। ਇਹ ਘਟਨਾ ਜਦੋਂ ਵਾਪਰੀ ਹੈ ਤਾਂ ਕਈ ਸਵਾਲ ਖੜੇ ਹੋ ਗਏ ਨੇ, ਕਿਉਂਕਿ ਮੁੱਖ ਮੰਤਰੀ ਇੱਕ ਅਜਿਹਾ ਆਪਾਂ ਕਹੀਏ ਬਈ ਅਹੁਦਾ ਹੈਗਾ ਕਿ ਜਿਹਦਾ ਸਿਕਿਉਰਿਟੀ ਲੈਪਸ ਹੋ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ, ਔਰ ਜਿੱਥੇ ਵੀ ਉਹ ਜਾਣ, ਘਰ 'ਚ ਹੋਣ, ਦਫ਼ਤਰ 'ਚ ਹੋਣ, ਬਾਹਰ ਹੋਣ, ਸੜਕ ਤੇ ਹੋਣ, ਸੁਰੱਖਿਆ ਘੇਰਾ ਹਮੇਸ਼ਾ ਉਹਨਾਂ ਦਾ 24 ਘੰਟੇ ਆਪਾਂ ਕਹੀਏ ਸੱਤੋਂ ਦਿਨ ਬਣਿਆ ਰਹਿੰਦਾ ਹੈ।
ਜੀ ਜੀ।
ਪਰ ਇਹੀ ਸਵਾਲ ਹੈ ਕਿ ਮੁੱਖ ਮੰਤਰੀ ਆਪਣੀ ਰਿਹਾਇਸ਼ ਤੇ ਸੀਗੇ, ਪੁਲਿਸ ਪੂਰੀ ਲੱਗੀ ਹੋਈ ਸੀਗੀ, ਜਨਤਕ ਸੁਣਵਾਈ ਚੱਲ ਰਹੀ ਸੀ, ਜਨਤਾ ਦਰਬਾਰ ਲੱਗਿਆ ਹੋਇਆ ਸੀ।
ਜੀ।
ਇਸ ਦੌਰਾਨ ਕੋਈ ਵਿਅਕਤੀ ਆਪਣਾ ਇੱਕ ਮਸਲਾ ਲੈ ਕੇ ਆਂਦਾ, ਸ਼ਿਕਾਇਤ ਲੈ ਕੇ ਆਂਦਾ, ਤੇ ਜਦੋਂ ਉਹ ਨੇੜੇ ਪਹੁੰਚਦਾ ਤਾਂ ਜੋ ਉਹਦੇ ਕੋਲ ਬੈਗ ਸੀਗਾ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਤੇ ਹਮਲਾ ਕਰਦਾ।
ਜੀ।
ਖੈਰ, ਪੁਲਿਸ ਵੱਲੋਂ ਤੁਰੰਤ ਉਹਨੂੰ ਫੜ ਲਿਆ ਗਿਆ। ਉਹ ਭੱਜ ਵੀ ਨਹੀਂ ਸਕਦਾ ਸੀ ਕਿਤੇ, ਕਿਉਂਕਿ ਸੀਐਮ ਜਿਹੜਾ ਨਿਵਾਸ ਹੈ, ਰੈਜ਼ੀਡੈਂਸ ਹੈ ਦਿੱਲੀ, ਉਹਦੇ ਘਰ ਦੇ ਅੰਦਰ ਦੀ ਗੱਲ ਹੈ।
ਜੀ
ਪਰ ਸਵਾਲ ਇਹੀ ਕਿ ਰੇਖਾ ਗੁਪਤਾ ਦਾ ਤਾਂ ਕੋਈ ਏਦਾਂ ਦੀ ਕੰਟਰੋਵਰਸੀ ਹਾਲ ਤੱਕ ਹੋਈ ਨਹੀਂ ਹੈ।
ਜੀ।
ਥੋੜਾ ਚਿਰ ਹੋ ਗਿਆ ਉਹਨਾਂ ਨੂੰ ਮੁੱਖ ਮੰਤਰੀ ਦਾ ਅਹੁਦਾ ਸੰਭਾਲੇ ਹੋਏ, ਕੋਈ ਏਦਾਂ ਦਾ ਉਹਨਾਂ ਨੇ ਕੋਈ ਆਪਾਂ ਕਹੀਏ ਬਈ ਕੋਈ ਵਿਵਾਦ ਵੀ ਸ਼ਾਇਦ ਸਟੇਟਮੈਂਟ ਰਾਹੀਂ ਵੀ ਉਹਨਾਂ ਦੇ ਸਾਹਮਣੇ ਨਹੀਂ ਆਇਆ ਜਿਸ ਨਾਲ ਕਿ ਕਈ ਕਿਸੇ ਦੀ ਭਾਵਨਾ ਨੂੰ ਕੋਈ ਆਪਣਾ ਠੇਸ ਪਹੁੰਚੀ ਹੋਵੇ।
ਜੀ।
ਹੁਣ ਇਹ ਚੀਜ਼ ਪੁਲਿਸ ਪੜਤਾਲ ਕਰ ਰਹੀ ਹੈ ਵੀ ਹਮਲਾ ਕਰਨ ਵਾਲਾ ਕਿਸੇ ਰਾਜਨੀਤਿਕ ਦਲ ਦਾ ਹੈ ਜਾਂ ਉਹਦਾ ਕੋਈ ਕੰਮ ਨਹੀਂ ਹੋ ਰਿਹਾ ਸੀ ਉਸ ਕਰਕੇ ਉਹ ਨਿਰਾਸ਼ ਸੀਗਾ, ਜਾਂ ਸਿਸਟਮ ਤੋਂ ਕੋਈ ਨਿਰਾਸ਼ਾ ਸੀਗੀ।
ਜੀ।
ਇਸ ਚੀਜ਼ ਨੂੰ ਲੈ ਕੇ ਪੁਲਿਸ ਇਨਕੁਆਇਰੀਆਂ ਕਰ ਰਹੀ ਹੈ। ਥੋੜੀ ਦੇਰ ਚੋਂ ਸਾਹਮਣੇ ਆ ਜਾਏਗਾ ਵੀ ਹਮਲਾ ਕਰਨ ਵਾਲਾ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ, ਕਿਸ ਮਕਸਦ ਨਾਲ ਆਇਆ ਸੀ, ਕੀ ਮਸਲਾ ਲੈ ਕੇ ਆਇਆ ਸੀ।
ਜੀ। ਜੀ।
ਪਰ ਉਹੀ ਗੱਲ ਕਿ ਜੇ ਮੁੱਖ ਮੰਤਰੀ ਤੇ ਦਿੱਲੀ ਦੇ ਵਿੱਚ ਉਹਦੇ ਘਰ ਤੇ ਜੇ ਹਮਲਾ ਹੋ ਸਕਦਾ ਹੈ, ਤਾਂ ਫੇਰ ਉਹੀ ਗੱਲ ਆ ਜਾਂਦੀ, ਇੱਕ ਕਾਮਨ ਜਿਹੀ ਗੱਲ ਹੈ ਕਿ ਆਮ ਬੰਦੇ ਦੀ ਕੀ ਸਿਕਿਉਰਿਟੀ ਪੁਲਿਸ, ਖਾਸ ਕਰ ਦਿੱਲੀ ਪੁਲਿਸ ਦਿੱਲੀ ਦੇ ਵਿੱਚ ਕਰ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਸਰ।
ਜੀ।
ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੀ ਮੁੱਖ ਮੰਤਰੀ ਜਿਹੜੀ ਹੈ ਰੇਖਾ ਗੁਪਤਾ ਦੇ ਉੱਤੇ ਜਿਹੜਾ ਹੈ ਉਹ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦੇ ਘਰ ਦੇ ਵਿੱਚ ਜਨਤਕ ਸੁਣਵਾਈ ਹੋ ਰਹੀ ਸੀ। ਇੱਕ ਵਿਅਕਤੀ ਜਿਹੜਾ ਹੈ ਅਣਪਛਾਤਾ ਵਿਅਕਤੀ ਆਪਣੀ ਸ਼ਿਕਾਇਤ ਲੈ ਕੇ ਆਉਂਦਾ ਹੈ, ਤਾਂ ਜਦੋਂ ਸ਼ਿਕਾਇਤ